ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, very very good morning. Hope so ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਜਿਹੜਾ ਹੁਣ ਹੋ ਰਿਹਾ ਛੇ ਵੱਜਣ ਵਾਲੇ ਨੇ, ਪੰਜ ਚਾਰ ਮਿੰਟ ਹੈਗੇ ਨੇ ਛੇ ਵੱਜਣ ਵਿੱਚ ਹਜੇ। ਤੇ ਮੈਂ ਚਾਹ ਵਗੈਰਾ ਪੀ ਲਈ, ਚਾਹ ਦਾ ਕੰਮ ਹੋ ਗਿਆ ਡਨ, ਤੇ ਮੈਂ ਆਪਣੀ ਹੇਅਰ ਆਇਲਿੰਗ ਵੀ ਕਰ ਲਈ। ਬਹੁਤ ਨਾ ਡਰਾਈਨੈਸ ਹੋਈ ਪਈ ਸੀ, ਐਂ ਲੱਗਦਾ ਸੀ ਵਾਲ ਨਾ ਬੜੇ ਰੁੱਖੇ ਰੁੱਖੇ ਹੋਏ ਪਏ ਨੇਗੇ, ਇਚਿੰਗ ਹੋ ਰਹੀ ਸੀ ਵਾਲਾਂ 'ਚ, ਖਾਰਸ਼ ਵੀ ਬਹੁਤ ਹੋ ਰਹੀ ਸੀ। ਫਿਰ ਮੈਂ ਪਹਿਲਾਂ ਤੇਲ ਹੀ ਲਗਾਇਆ, ਕਿਉਂਕਿ ਜੇ ਆਪਾਂ ਕੰਮ ਕਰਨ ਲੱਗ ਜਾਈਏ ਵਾਲਾਂ 'ਚ ਪਸੀਨਾ ਆ ਜਾਂਦਾ, ਫਿਰ ਨਾ ਤੇਲ ਲਾਉਣ ਨੂੰ ਜੀਅ ਨਹੀਂ ਕਰਦਾ ਪਸੀਨੇ ਦੇ ਵਿੱਚ। ਮੈਂ ਕਿਹਾ ਪਹਿਲਾਂ ਤੇਲ ਹੀ ਲਗਾ ਲਾਂ। ਹੁਣ ਤੇਲ ਲਗਾ ਕੇ ਨਾ ਆਰਾਮ ਜਿਹਾ ਆ ਗਿਆ, ਨਹੀਂ ਤੇ ਮੈਂ ਇੱਦਾਂ ਪੱਟੀ ਆ ਰਹੀ ਸਿਰ ਆਪਦਾ। ਤੇ ਤੇਲ ਹੋ ਗਿਆ, ਲੱਗ ਗਿਆ, ਆਇਲਿੰਗ ਹੋ ਗਈ। ਤੇ ਹੁਣ ਮੈਂ ਜਾਂਦੀ ਹਾਂ ਮਸ਼ੀਨ ਵੱਲ, ਕੱਪੜੇ ਧੋਤੇ ਪਏ ਨੇ ਫੁੱਲੀ ਮਸ਼ੀਨ 'ਚ, ਰਾਤ ਮੈਂ ਲੋਡ ਕਰਤੇ ਸੀ, ਟਾਈਮਰ ਲਗਾਤਾ ਸੀ, ਬਸ ਉਹ ਕੱਢ ਕੇ ਮੈਂ ਸੁੱਕਣੇ ਪਾ ਦਾਂ। ਤੇ ਮੌਸਮ ਵੀ ਅੱਜ ਕਲਾਊਡੀ ਦਿਖਾ ਰਿਹਾ। ਮੈਂ ਬਾਹਰ ਆ ਕੇ ਦੇਖਿਆ, ਮੈਂ ਕਿਹਾ ਹੈ ਬਾਹਰ ਤਾਂ ਬੱਦਲ ਨੇ। ਫਿਰ ਮੈਂ ਵੈਦਰ ਚੈੱਕ ਕੀਤਾ, ਵੈਦਰ ਕਲਾਊਡੀ ਦਿਖਾ ਰਿਹਾ, ਮੇਬੀ ਧੁੱਪ ਨਿਕਲੇ। ਚਲੋ ਮੈਂ ਕੱਪੜੇ ਸੁੱਕਣੇ ਪਾ ਦਾਂ, ਟਾਈਮ ਸਿਰ ਸੁੱਕ ਜਾਣਗੇ ਤੇ ਉਸ ਤੋਂ ਬਾਅਦ ਫਿਰ ਕਰਾਂਗੇ ਅੰਦਰਲੇ ਕੰਮ। ਦਾਲ ਸਬਜ਼ੀ ਦੇਖਦੇ ਹਾਂ, ਕੁਛ ਤਾਂ ਮੇਰੇ ਕੋਲ ਰਾਤ ਵਾਲੀ ਦਾਲ ਪਈ ਆ, ਮੈਂ ਰਾਤ ਧੋਵੀਂ ਮੂੰਗੀ ਦਾਲ ਬਣਾਈ ਸੀ, ਉਹ ਪਈ ਆ, ਤੇ ਕੁਛ ਕੱਦੂ ਬਣਾ ਲਾਂਗੇ ਨਾਲ, ਘਰ ਦਾ ਕੱਦੂ ਆ, ਹਰੀ ਸਬਜ਼ੀ ਨਾਲ ਉਹ ਹੋ ਜੂਗੀ। ਕੰਮ ਚੱਲੀ ਜਾਣੇ ਨੇ, ਕੁਛ ਨਾ ਕੁਛ ਨਿਕਲ ਹੀ ਆਉਂਦਾ ਦਿਮਾਗ ਵਿੱਚ, ਚੱਲੀ ਜਾਂਦੇ ਨੇ। ਕੰਮ ਹੋ ਗਿਆ ਫਿਰ ਦੂਜੇ ਨੂੰ ਹੱਥ ਪਾ ਲੈਂਦੇ, ਇੱਕ ਹੋ ਜਾਂਦਾ ਫਿਰ ਦੂਜੇ ਨੂੰ ਹੱਥ ਪਾ ਲੈਂਦੇ ਹਾਂ। ਚਲੋ ਜੀ, ਪਹਿਲਾਂ ਕੱਪੜੇ ਮੈਂ ਪਾ ਦਾਂ ਸੁੱਕਣੇ ਕੱਢ ਕੇ। ਜੇ ਮੌਸਮ ਠੀਕ ਰਿਹਾ ਫਿਰ ਮੈਂ ਕੁਛ ਕੱਪੜੇ ਥੋੜ੍ਹੇ ਜਿਹੇ ਸੈਮੀ ਮਸ਼ੀਨ 'ਚ ਵੀ ਧੋਊਂਗੀ, ਕਿਉਂਕਿ ਕੱਪੜੇ ਮੇਰੇ ਹੋਰ ਇਕੱਠੇ ਹੋ ਗਏ ਉਸ ਤੋਂ ਬਾਅਦ। ਫਿਰ ਵੈਸੇ ਤਾਂ ਰਾਤ ਮਸ਼ੀਨ 'ਚ ਜਿੰਨੇ ਪੈਂਦੇ ਸੀ ਮੈਂ ਪਾ ਤੇ, ਫੁੱਲ ਲੋਡ ਸੀ ਕੱਪੜਿਆਂ ਦਾ, ਪਰ ਹੁਣ ਮੈਨੂੰ ਲੱਗਦਾ ਵੀ ਕੱਪੜੇ ਹੋਰ ਇਕੱਠੇ ਹੋ ਗਏ ਪੰਜ ਚਾਰ, ਫਿਰ ਮੈਂ ਉਹ ਅਲੱਗ ਤੋਂ ਸੈਮੀ ਮਸ਼ੀਨ ਧੋਊਂਗੀ ਜਾਂ ਫਿਰ ਕੱਲ੍ਹ ਨੂੰ ਧੋਊਂਗੀ। ਦੇਖਦੇ ਹਾਂ ਕਿਵੇਂ ਦਾ ਟਾਈਮ ਆ, ਕਿਵੇਂ ਦਾ ਮੌਸਮ ਰਹਿੰਦਾ, ਕਿਵੇਂ ਵਿੱਚ ਜਿਵੇਂ ਟਾਈਮ ਲੱਗਦਾ ਧੋਣ ਨੂੰ ਕਿ ਨਾ ਲੱਗਦਾ। ਇੱਕ ਵਾਰ ਤਾਂ ਮੈਂ ਜਿਹੜੇ ਧੋਤੇ ਪਏ ਉਹਨੂੰ ਕੱਢ ਕੇ ਸੁੱਕਣੇ ਪਾਉਣੀ ਆ। ਕੱਪੜੇ ਧੋਤੇ ਗਏ ਸੀ, ਸਭ ਤੋਂ ਪਹਿਲਾਂ ਮੈਂ ਕਿਹਾ ਕੱਪੜੇ ਹੀ ਸੁੱਕਣੇ ਪਾਇਆ ਮੈਂ, ਕਿਉਂਕਿ ਰਾਤ ਮੈਂ ਫੁੱਲੀ ਮਸ਼ੀਨ 'ਚ ਲੋਡ ਕਰਤੇ ਸੀ, ਟਾਈਮ ਲਗਾਤਾ ਸੀ, ਅਤੇ ਸਵੇਰ ਜਦ ਮੈਂ ਉੱਠੀ ਵਾਸ਼ ਹੋਏ ਪਏ ਸੀ, ਬਸ ਕੱਢ ਕੇ ਹੀ ਸੁੱਕਣੇ ਪਾਉਣੇ ਸੀ। ਜਾਂ ਫਿਰ ਜਿਹੜੇ ਵਾਈਟ ਕੱਪੜੇ ਹੁੰਦੇ ਨੇ ਉਹਨਾਂ ਨੂੰ ਮੈਂ ਨੀਲ ਅਲੱਗ ਤੋਂ ਦਿੰਦੀ ਹਾਂ, ਨੀਲ ਦੇ ਕੇ ਫਿਰ ਮੈਂ ਦੁਬਾਰੇ ਸੈਮੀ ਮਸ਼ੀਨ ਵਾਲੇ ਡਰਾਇਰ 'ਚ ਡਰਾਈ ਕਰਦਾ ਨਹੀਂ, ਕਿਉਂਕਿ ਫਿਰ ਜਾਂ ਤਾਂ ਫੁੱਲੀ ਮਸ਼ੀਨ 'ਚ ਸਾਰੇ ਵਾਈਟ ਹੋਣ ਫਿਰ ਆਪਾਂ ਉਹਦੇ ਵਿੱਚ ਨੀਲ ਐਡ ਕਰ ਸਕਦੇ ਹਾਂ, ਫਿਰ ਵਿੱਚ ਸਾਰੇ ਵਾਈਟ ਦਾ ਤਾਂ ਇੱਕ ਲੋਡ ਪੂਰਾ ਹੁੰਦਾ ਨਹੀਂ ਅਤੇ ਵਾਈਟ ਥੋੜ੍ਹੇ ਹੁੰਦੇ ਨੇ, ਫਿਰ ਇਸ ਕਰਕੇ ਉਹਨਾਂ ਨੂੰ ਨੀਲ ਅਲੱਗ ਤੋਂ ਦੇਣਾ ਪੈਂਦਾ। ਫਿਰ ਮੈਂ ਅਲੱਗ ਤੋਂ ਦੁਬਾਰੇ ਡਰਾਇਰ 'ਚ ਉਹਨਾਂ ਨੂੰ ਪਾ ਕੇ ਡਰਾਈ ਕਰਦੀ ਹਾਂ। ਅਤੇ ਕੱਪੜੇ ਹੁਣ ਪਾ ਦਾਂ ਸੁੱਕਣੇ। ਬੱਦਲ ਤਾਂ ਹੋਇਆ ਪਿਆ ਸੀ, ਪਰ ਜਿਵੇਂ ਤਿਵੇਂ ਕਰਕੇ ਧੁੱਪ ਨਿਕਲ ਆਈ ਸੀ, ਕੱਪੜੇ ਸੁੱਕ ਗਏ ਸੀ। ਥੋੜ੍ਹਾ ਲੇਟ ਹੀ ਸੁੱਕੇ ਸੀ ਪਰ ਸੁੱਕ ਗਏ ਸੀਗੇ। ਇੱਕ ਵਾਰ ਤਾਂ ਮੈਨੂੰ ਐਂ ਲੱਗ ਰਿਹਾ ਸੀ ਵੀ ਬੱਦਲ ਹੋਏ ਪਏ ਨੇ, ਪਤਾ ਨਹੀਂ ਕਿਹੋ ਜਿਹਾ ਮੌਸਮ ਹੁਆ, ਇੰਨੀ ਅੰਦਰ ਨਾ ਪਾਉਣੇ ਪੈ ਜਾਣ ਕਦੇ ਕੱਪੜੇ, ਪਰ ਸੁੱਕ ਗਏ ਸੀਗੇ। ਅਤੇ ਵਾਈਟ ਕੱਪੜੇ ਜਦੋਂ ਹੁੰਦੇ ਨਾ, ਚਿੱਟੇ ਕੁੜਤੇ ਪਜਾਮੇ ਦਵਿੰਦਰ ਦੇ, ਬਹੁਤ ਹੀ ਜ਼ਿਆਦਾ ਧਿਆਨ ਨਾਲ ਵਾਸ਼ ਕਰਨੇ ਪੈਂਦੇ ਨੇ ਅਤੇ ਨੀਲ ਦੇਣਾ ਪੈਂਦਾ। ਵਾਸ਼ ਕਰਨੇ ਮੀਨਸ ਕਿ ਕੋਲਰਾਂ 'ਤੇ ਅਤੇ ਕਫਾਂ 'ਤੇ, ਅਤੇ ਜਿਹੜੇ ਸਾਈਡ 'ਤੇ ਆਪਾਂ ਗਿੱਜੇ ਕਹਿ ਦਿੰਦੇ ਹਾਂ ਲੱਗੇ ਹੁੰਦੇ ਨੇ, ਕੁੜਤਿਆਂ ਦੇ ਪੋਕਿਟਸ ਲੱਗੇ ਹੁੰਦੇ ਨੇ ਗਿੱਜੇ, ਉਹਨਾਂ ਉੱਪਰ ਹਲਕੀ ਹਲਕੀ ਮੈਲ ਜਿਹੀ ਹੁੰਦੀ, ਕਿਉਂਕਿ ਬਾਰ ਬਾਰ ਆਪਣੀ ਪੋਕਿਟ 'ਚ ਹੈਂਕੀ, ਆਪਣਾ ਵੋਲਟ ਕੱਢਣਾ ਪਾਉਣਾ, ਉਸ ਕਰਕੇ ਇਹ ਜਗ੍ਹਾ 'ਤੇ ਮੈਲ ਹੁੰਦੀ ਹੈ। ਫਿਰ ਮੈਂ ਸਟੇਨ ਰਿਮੂਵਰ ਲਗਾ ਦਿੰਦੀ ਹੁੰਦੀ ਹਾਂ ਜਿਸ ਦਿਨ ਮੈਂ ਫੁੱਲੀ ਮਸ਼ੀਨ 'ਚ ਪਾਵਾਂ। ਜਿਸ ਦਿਨ ਸੈਮੀ 'ਚ ਪਾਵਾਂ, ਫਿਰ ਉਸ ਦਿਨ ਮੈਂ ਮੂੰਹ ਬਰੱਸ਼ ਨਾਲ ਰਗੜ ਦਿੰਦੀ, ਜਿਸ ਦਿਨ ਫੁੱਲੀ 'ਚ ਪਾਉਣੇ ਹੁੰਦੇ ਆ ਸਟੇਨ ਰਿਮੂਵਰ ਲਗਾ ਦਿੰਦੀ ਹੁੰਦੀ ਹਾਂ। ਅਤੇ ਕੱਪੜੇ ਸੁੱਕਣੇ ਪਾਉਣ ਤੋਂ ਬਾਅਦ ਮੈਂ ਅੰਦਰ ਆ ਕੇ ਸਭ ਤੋਂ ਪਹਿਲਾਂ ਮੈਂ ਸ਼ੂ ਰੈਕ ਹੀ ਕਲੀਨ ਕਰਨਾ ਸਹੀ ਸਮਝਿਆ ਅੱਜ, ਕਿਉਂਕਿ ਕਈ ਦਿਨਾਂ ਤੋਂ ਮੈਂ ਇਹਦੀ ਘੋਲ ਕਰ ਰਹੀ ਸੀ, ਵਿੱਚ ਨਾ ਕਿਚਰ ਕਿਚਰ ਹੋਈ ਪਈ ਸੀ ਮਿੱਟੀ ਦੀ। ਆਪਾਂ ਸ਼ੂ ਚੱਕਦੇ ਰੱਖਦੇ ਸੀ, ਆਪ ਨੂੰ ਬੜੀ ਜ਼ਿਆਦਾ ਅਕਲ ਕਰਨੀ ਆਉਂਦੀ ਸੀ, ਕਿਚਰ ਕਿਚਰ ਦੀ ਮਿੱਟੀ ਦੀ ਹੋਈ ਪਈ ਸੀ। ਫਿਰ ਮੈਂ ਕਿਹਾ ਚਲੋ ਕਲੀਨ ਕਰਦਾ, ਵੈਸੇ ਵੀ ਬਰਸਾਤ ਵਾਲੇ ਮੌਸਮ 'ਚ ਜਿਵੇਂ ਲੰਘ ਕੇ ਗਿਆ ਹੁਣ ਮੌਸਮ, ਅਤੇ ਸਾਫ਼ ਮੈਂ ਕਰਿਆ ਨਹੀਂ, ਕਰਨਾ ਚਾਹੀਦਾ ਗਾ। ਅਤੇ ਜਦੋਂ ਮੈਂ ਸ਼ੂਜ਼ ਕੱਢੇ ਨਾ, ਕਈ ਮੇਰੇ ਫੁੱਟਵੇਅਰ ਇਹੋ ਜਿਹੇ ਜਿਹੜੇ ਮੈਂ ਯੂਜ਼ ਨਹੀਂ ਕਰੇ, ਉਹਨਾਂ ਦੇ ਪਇਆਂ 'ਤੇ ਫੰਗਸ ਲੱਗ ਗਈ ਸੀਗੀ, ਚਿੱਟੀ ਚਿੱਟੀ ਦਿਖਣ ਲੱਗ ਜਾਂਦੇ ਨਾ ਇੱਕ ਲੇਅਰ ਜਿਹੀ, ਅਤੇ ਕਈਆਂ 'ਤੇ ਉਹ ਦਿਖਣ ਲੱਗ ਗਈ ਸੀ। ਅਤੇ ਇਸ ਕਰਕੇ ਮੈਂ ਕਿਹਾ ਚਲੋ ਵਧੀਆ ਹੋਇਆ ਮੈਂ ਸ਼ੂ ਰੈਕ ਅੱਜ ਹੀ ਸਾਫ਼ ਕਰਨੀ ਹੈ, ਬਹੁਤ ਲੇਟ ਨਹੀਂ ਕਰ ਰਹੀ, ਵੀ ਫੰਗਸ ਲੱਗੀ ਪਈ ਸੀ, ਐਂ ਪਤਾ ਇੱਦੂ ਵੱਧ ਖਰਾਬ ਹੋ ਜਾਂਦੀ ਜੇ ਮੈਂ ਨਾ ਕਰਦੀ। ਅਤੇ ਸਭ ਤੋਂ ਪਹਿਲਾਂ ਤਾਂ ਮੈਂ ਸ਼ੂ ਰੈਕ ਨੂੰ ਖਾਲੀ ਕਰ ਲੂੰਗੀ, ਸਾਰੇ ਪੇਅਰ ਸ਼ੂਜ਼ ਦੇ ਕੱਢ ਲੂੰਗੀ ਬਾਹਰ। ਕੱਢ ਕੇ ਫਿਰ ਮੈਂ ਅੰਦਰੋਂ ਇਹਨੂੰ ਵਾਈਪ ਕਰ ਦੂੰ ਗਿੱਲੇ ਕੱਪੜੇ ਨਾਲ, ਅੱਛੀ ਤਰ੍ਹਾਂ ਕਰੂੰਗੀ, ਦੋ ਤਿੰਨ ਵਾਰ ਗਿੱਲਾ ਕੱਪੜਾ ਧੋ ਕੇ ਕਲੀਨ ਕਰੂੰਗੀ। ਅਤੇ ਇਹਦੇ ਵਿੱਚ ਨਾ ਮੈਂ ਉਹ ਰੱਖ ਦਿੰਦੀ ਹੁੰਦੀ ਹਾਂ ਆਪਣੇ ਕਈ ਵਾਟਰ ਬੋਟਲਸ 'ਚ ਜਾਂ ਕਈ ਸ਼ੂਜ਼ ਦੇ ਡੱਬਿਆਂ 'ਚ ਵੀ ਸਿਲਿਕ ਸਿਲਿਕਾ ਜੈਲ, ਸਿਲਿਕਾ ਜੈਲ ਕਹਿੰਦੇ ਨਾ I think so, ਦਾਣੇਦਾਰ ਜਿਹੇ ਹੁੰਦੇ, ਛੋਟੇ ਛੋਟੇ ਪਾਊਚ ਹੁੰਦੇ ਨੇ, ਉਹ ਮੈਂ ਰੱਖ ਦਿੰਦੀ। ਉਹ ਕਹਿੰਦੇ ਹੁੰਦੇ ਨੇ ਕਿ ਮੋਇਸਚਰ ਐਬਜ਼ੋਰਬ ਕਰਦੇ ਨੇ, ਕਿਸ ਤਰ੍ਹਾਂ ਸਮੈਲ ਨਹੀਂ ਆਉਂਦੀ। ਫਿਰ ਮੈਂ ਸ਼ੂ ਵਾਲੇ ਰੈਕ 'ਚ ਹੀ ਰੱਖ ਦਿੰਦੀ ਹੁੰਦੀ, ਕਿਸੇ ਵੀ ਚੀਜ਼ 'ਚੋਂ ਨਿਕਲਣ ਛੋਟੇ ਪਾਊਚ ਸਿਲਿਕਾ ਜੈਲ ਦੇ, ਫਿਰ ਮੈਂ ਸ਼ੂ ਵਾਲੇ ਰੈਕ 'ਚ ਸੁੱਟ ਦਿੰਦੀ ਹੁੰਦੀ ਉਹਨਾਂ ਨੂੰ ਵੀ ਚਲੋ ਜੇ ਕੁਛ ਕੰਮ ਕਰਨਗੇ ਤਾਂ। ਫਿਰ ਮੈਂ ਹੁਣ ਇਹਨੂੰ ਕਲੀਨ ਕਰਨਾ ਸ਼ੁਰੂ ਕਰ ਲਿਆ ਗਿੱਲੇ ਕੱਪੜੇ ਨਾਲ, ਗਿੱਲੀ ਵਾਈਪ ਮਾਰੂੰਗੀ ਅਤੇ ਉਸ ਤੋਂ ਬਾਅਦ ਉੱਪਰ ਸੁੱਕਾ ਕੱਪੜਾ ਮਾਰੂੰਗੀ ਅੱਛੀ ਤਰ੍ਹਾਂ। ਮੈਂ ਪਹਿਲਾਂ ਤਾਂ ਇੱਕ ਵਾਰ ਕਲੀਨ ਕੀਤਾ ਗਿੱਲੇ ਨਾਲ, ਉਸ ਤੋਂ ਬਾਅਦ ਦੁਬਾਰਾ ਫਿਰ ਕਲੀਨ ਕੀਤਾ ਤਾਂ ਕਿ ਜਰਾ ਜਿਹੀ ਵੀ ਮਿੱਟੀ ਨਾ ਕੋਈ ਕਿਰਕ ਜਿਹੀ ਨਾ ਰਹਿ ਜੇ ਮਿੱਟੀ ਦੀ। ਅਤੇ ਸ਼ੈਲਫਸ ਵੀ ਮੈਂ ਕਿਹਾ ਚਲੋ ਰਿਮੂਵ ਕਰ ਦਿੰਦੇ, ਫਿਰ ਵਿੱਚੋਂ ਨਾ ਵਧੀਆ ਸੌਖਾ ਸਾਫ਼ ਹੋ ਜੂ, ਸਾਈਡਸ ਤੋਂ ਵੀ ਵਧੀਆ ਸਾਫ਼ ਹੋ ਜੂਗਾ। ਚਲੋ ਬੇਸ ਤਾਂ ਕਰਨਾ ਹੀ ਕਰਨਾ, ਵੀ ਸਾਈਡਾਂ ਵੀ ਵਧੀਆ ਸਾਫ਼ ਹੋ ਜਾਣਗੀਆਂ। ਸ਼ੈਲਫਸ ਵੀ ਮੈਂ ਰਿਮੂਵ ਕਰਤੀਆਂ ਇਹਦੀਆਂ। ਇਹ ਜਦੋਂ ਸ਼ੂ ਰੈਕ ਬਣਵਾਇਆ ਨਾ ਅਸੀਂ, ਸ਼ੈਲਫਸ ਇਹਦੀਆਂ ਰਿਮੂਵੇਬਲ ਰਿਮੂਵੇਬਲ ਹੀ ਰਖਾਈਆਂ ਸੀ ਤਾਂ ਕਿ ਆਪਾਂ ਸਾਈਡ 'ਤੇ ਇਹਨਾਂ ਨੂੰ ਉਤਾਰ ਕੇ ਰੱਖ ਸਕੀਏ ਅਤੇ ਸਫਾਈ ਵੀ ਸੌਖੀ ਹੋ ਜਾਏ। ਜੇ ਇਨ ਕੇਸ ਆਪਾਂ ਇਹ ਸ਼ੂ ਰੈਕ ਨਹੀਂ ਯੂਜ਼ ਕਰਨਾ ਤਾਂ ਕੋਈ ਹੋਰ ਸਮਾਨ ਇਹਦੇ ਵਿੱਚ ਟਿਕ ਜੇ, ਵੀ ਡੀਪ ਵੀ ਹੋਵੇ, ਜਿਵੇਂ ਵੱਡੇ ਕੋਈ ਕੰਟੇਨਰ, ਵੱਡੀਆਂ ਤੁਸੀਂ ਬਕੇਟਸ, ਕੁਛ ਵੀ ਵੱਡੇ ਪੀਪੇ ਰੱਖਣੇ ਉਹ ਵੀ ਰੱਖੇ ਜਾਣ। ਸ਼ੂ ਰੈਕ ਕੱਲ੍ਹ ਨੂੰ ਨਹੀਂ ਚਾਹੀਦਾ ਆਪਾਂ ਨੂੰ, ਇਸ ਤਰੀਕੇ ਨਾਲ ਆਪਾਂ ਜਿਵੇਂ ਮਰਜ਼ੀ ਡਰੋਅ ਨੂੰ ਯੂਜ਼ ਕਰ ਸਕਦੇ ਹਾਂ। ਅਤੇ ਸ਼ੂ ਰੈਕ ਮੈਂ ਕਲੀਨ ਕਰਤਾ, ਪਰ ਉਹਦੇ ਵਿੱਚ ਸ਼ੂ ਨਹੀਂ ਟਿਕਾਏ। ਅਤੇ ਹੁਣ ਮੈਂ ਆ ਗਈ ਸੀ ਕਿਚਨ ਵਿੱਚ। ਕਿਚਨ ਵਿੱਚ ਆ ਕੇ ਮੈਂ ਬਣਾਉਣ ਲੱਗੀ ਸਬਜ਼ੀ ਕੱਦੂ ਦੀ। ਕੱਦੂ ਮੈਂ ਕੱਟ ਲਿਆ ਸੀਗਾ, ਕੱਦੂ ਕੱਟ ਕੇ ਪਿਆਜ਼ ਵਗੈਰਾ ਚੌਪ ਕਰਕੇ ਹੁਣ ਮੈਂ ਬਣਾਉਣੀ ਆ ਸਬਜ਼ੀ ਕੱਦੂ ਦੀ। ਵੈਸੇ ਤਾਂ ਰਾਤ ਵਾਲੀ ਦਾਲ ਵੀ ਪਈ, ਰਾਤ ਬਣਾਈ ਸੀ ਧੋਵੀਂ ਮੂੰਗੀ ਦਾਲ, ਉਹ ਵੀ ਪਈ ਹੈ। ਫਿਰ ਮੈਂ ਕਿਹਾ ਚਲੋ ਨਾਲ ਇੱਕ ਹਰੀ ਸਬਜ਼ੀ ਹੋ ਜੂ, ਨਾਲ ਮੈਂ ਸਬਜ਼ੀ ਬਣਾ ਲੈਂਦੀ। ਹੁਣ ਮੈਂ ਲੱਗ ਗਈ ਸਬਜ਼ੀ ਬਣਾਉਣ, ਤੜਕਾ ਲਗਾਉਣੀ ਸਬਜ਼ੀ ਨੂੰ। ਮੈਨੂੰ ਐਂ ਵੀ ਸੀ ਕਿ ਦਾਲ ਨਾ ਥੋੜ੍ਹੀ ਨਾ ਹੋਵੇ ਕਿਤੇ, ਵੀ ਚਲੋ ਨਾਲ ਸਬਜ਼ੀ ਬਣਾ ਲੈਂਦੇ। ਜੇ ਸਬਜ਼ੀ ਤਾਂ ਮੈਂ ਜ਼ਿਆਦਾ ਹੀ ਕੱਟੀ ਸੀ, ਵੱਡਾ ਸੀ ਕੱਦੂ, ਮੈਨੂੰ ਪਤਾ ਸੀ ਜ਼ਿਆਦਾ ਹੋਊਗਾ, ਪਰ ਫਿਰ ਮੈਨੂੰ ਐਂ ਸੀ ਵੀ ਚਲੋ ਫਿਰ ਸ਼ਾਮ ਨੂੰ ਕੁਛ ਜੇ ਦਾਲ ਵੀ ਬਚੀ ਔਰ ਜੇ ਕੱਦੂ ਵੀ ਬਚਿਆ, ਚਲੋ ਸ਼ਾਮ ਨੂੰ ਫਿਰ ਨਾ ਬਣਾਉਣੀ ਪਊਗੀ, ਸ਼ਾਮ ਵਾਸਤੇ ਵੀ ਸਬਜ਼ੀ ਬਣ ਜੂਗੀ। ਅਤੇ ਤਾਂ ਕਰਕੇ ਮੈਂ ਚਲੋ ਕੱਦੂ ਵੀ ਨਾਲ ਆਪਸ਼ਨ ਰੱਖ ਲਈ ਵੀ ਚਲੋ ਦੋ ਸਬਜ਼ੀਆਂ ਹੋ ਜਾਣਗੀਆਂ। ਅਤੇ ਸਬਜ਼ੀ ਬਣਨੀ ਰੱਖ ਕੇ ਉਸ ਤੋਂ ਬਾਅਦ ਮੈਂ ਸ਼ੂ ਰੈਕ ਦੇ ਵਿੱਚ ਸ਼ੂ ਰੱਖਣ ਆਈ ਸੀ। ਇਹਨੇ ਮੈਂ ਇਹਨੂੰ ਖੁੱਲ੍ਹਾ ਛੱਡਤਾ ਸੀ ਵੀ ਚਲੋ ਸੁੱਕ ਜੇ ਅੰਦਰੋਂ ਅੱਛੀ ਤਰ੍ਹਾਂ ਡਰਾਈ ਹੋ ਜੇ।
ਵੈਸੇ ਮੈਂ ਸੁੱਕਾ ਕੱਪੜਾ ਮਾਰ ਕੇ ਡਰਾਈ ਕਰਤਾ ਸੀ, ਪਰ ਫਿਰ ਵੀ ਮੈਨੂੰ ਐਂ ਸੀ ਇੱਕ ਵਾਰ ਪੂਰੀ ਅੱਛੀ ਤਰ੍ਹਾਂ ਡਰਾਈ ਹੋ ਜੇ, ਹਵਾ ਲੱਗ ਜੇ ਇਹਨੂੰ, ਵਿੱਚੋਂ ਕਿਸੇ ਤਰ੍ਹਾਂ ਸਮੈਲ ਨਾ ਆਵੇ, ਇਨ ਕੇਸ 'ਚ ਮਾੜਾ ਮੋਟਾ ਵੀ ਸਲਾਬ ਵਿੱਚ ਗਿੱਲ ਰਹਿ ਗਈ ਜੇ। ਹੁਣ ਮੈਂ ਫਿਰ ਇਹਦੇ ਵਿੱਚ ਸ਼ੂ ਰੱਖਣ ਲੱਗੀ ਹਾਂ। ਸ਼ੂ ਦੇ ਪੇਅਰ ਵੀ ਮੈਂ ਕਲੀਨ ਕਰਤੇ ਸੀ, ਜਿਹੜੇ ਕਲੀਨ ਕਰਨ ਵਾਲੇ ਸੀ, ਜਿਹੜੇ ਜਿਨ੍ਹਾਂ ਉੱਪਰ ਥੋੜ੍ਹੀ ਫੰਗਸ ਜਿਹੀ ਆ ਗਈ ਸੀ, ਵਾਈਟ ਵਾਈਟ ਜਿਹਾ ਲੇਅਰ ਜਿਹੀ ਹੋ ਗਈ ਸੀ, ਉਹ ਵੀ ਮੈਂ ਸਾਫ਼ ਕਰਤੇ ਸੀ। ਸ਼ੂ ਵਗੈਰਾ ਸੁੱਕ ਚੁੱਕੇ ਸੀ ਅੱਛੀ ਤਰ੍ਹਾਂ। ਹੁਣ ਮੈਂ ਦੁਬਾਰੇ ਫਿਰ ਇਹਨਾਂ ਨੂੰ ਟਿਕਾ ਦਿੰਦੀ ਹਾਂ। ਇਸ ਵਾਰ ਨਾ ਮੈਂ ਆਪਣੇ ਦੋ ਪੇਅਰ ਫੁੱਟਵੇਅਰਸ ਦੇ ਮੈਂ ਕੱਢੇ ਨੇ, ਜਿਹੜੇ ਪੁਰਾਣੇ ਸੀ, ਟੁੱਟ ਚੁੱਕੇ ਸੀ, ਖਰਾਬ ਹੋ ਚੁੱਕੇ ਸੀ, ਦੋ ਹੀ ਮੈਂ ਖਰੀਦੇ ਨੇ। ਮੈਨੂੰ ਬਸ ਐਂ ਹੁੰਦਾ ਵੀ ਜਿੰਨੀ ਚੀਜ਼ ਮੈਂ ਬਾਹਰ ਕੱਢਤੀ, ਕੱਪੜੇ ਹੋਣ ਚਾਹੇ ਸ਼ੂਜ਼ ਹੋਣ, ਓਨੀ ਮੈਂ ਖਰੀਦਾਂ, ਜ਼ਿਆਦਾ ਨਾ ਖਰੀਦਾਂ, ਵੀ ਓਨੀ ਕੁ ਜਗ੍ਹਾ ਮੇਰੇ ਕੋਲ ਬਣੀ ਪਵੇ। ਇਹ ਨਾ ਹੋਵੇ ਵੀ ਜਗ੍ਹਾ ਘੱਟ ਹੋਵੇ, ਸਮਾਨ ਆਪਾਂ ਜ਼ਿਆਦਾ ਖਰੀਦ ਲਈਏ। ਅਤੇ ਸਬਜ਼ੀ ਵਗੈਰਾ ਬਣ ਚੁੱਕੀ ਸੀ ਕਿਚਨ 'ਚ, ਆਟਾ ਵੀ ਮੈਂ ਗੁੰਨਤਾ ਸੀਗਾ, ਸ਼ੂ ਰੈਕ ਦਾ ਕੰਮ ਵੀ ਹੋ ਗਿਆ ਸੀ। ਹੁਣ ਮੈਂ ਆ ਗਈ ਸੀ ਆਪਣੇ ਰੂਮ ਵਿੱਚ, ਬੈੱਡ ਸ਼ੀਟ ਚੇਂਜ ਕਰਨੀ ਸੀ ਅੱਜ। ਆਲਮੋਸਟ ਇੱਕ ਵੀਕ ਤੋਂ ਮੈਨੂੰ ਲੱਗਦਾ ਜ਼ਿਆਦਾ ਹੋ ਗਿਆ ਸੀ, ਇੱਕ ਦੋ ਦਿਨ, ਅਤੇ ਬੈੱਡ ਸ਼ੀਟ ਕਰਨੀ ਸੀ ਚੇਂਜ। ਪਹਿਲਾਂ ਮੈਂ ਸੋਚਿਆ ਵੀ ਡਸਟਿੰਗ ਕਰ ਲਾਂ, ਫਿਰ ਮੈਂ ਕਿਹਾ ਡਸਟਿੰਗ ਦੀ ਇੰਨੀ ਜ਼ਿਆਦਾ ਲੋੜ ਨਹੀਂ ਹੈਗੀ, ਚਲੋ ਮੈਂ ਆਪਣੇ ਰੂਮ ਦੀ ਬੈੱਡ ਸ਼ੀਟ ਚੇਂਜ ਕਰ ਲੂੰਗੀ, ਨਾਲ ਨਾਲ ਮੈਂ ਡਸਟਿੰਗ ਕਰ ਲੂੰਗੀ। ਸੋ ਨੀਚੇ ਵਾਲੀ ਬੈੱਡ ਸ਼ੀਟ ਤਾਂ ਸੇਮ ਰੱਖੂੰ, ਕਿਉਂਕਿ ਇਹ ਮੈਂ ਲਾਸਟ ਵੀਕ ਹੀ ਵਿਛਾਈ ਆ, ਹਜੇ ਮੈਂ ਇੱਕ ਹਫ਼ਤੇ ਨੂੰ ਹੋਰ ਵਿਛਾਊਂਗੀ, ਨੈਕਸਟ ਟਾਈਮ ਵਾਸ਼ ਕਰੂੰਗੀ। ਅਤੇ ਮੈਂ ਹੁਣ ਇੱਥੇ ਚਾਦਰ ਵਿਛਾਉਂਦੀ ਵਿਛਾਉਂਦੀ ਮੈਂ ਸੋਚ ਰਹੀ ਸੀ ਵੀ ਗੱਦਿਆਂ ਨੂੰ ਧੁੱਪ ਲਗਵਾ ਦਾਂ। ਫਿਰ ਮੈਂ ਜਦੋਂ ਮੈਂ ਬਾਹਰ ਮੌਸਮ ਦੇਖਿਆ ਤਾਂ ਬੱਦਲ ਹੋਇਆ ਪਿਆ ਸੀ। ਮੈਂ ਕਿਹਾ ਫਿਰ ਨਹੀਂ, ਧੁੱਪ ਤਾਂ ਫਿਰ ਐਂ ਬਾਹਰ ਰੱਖਿਆ ਦਾ ਕੀ ਫਾਇਦਾ ਬੱਦਲ ਵਿੱਚ ਕੱਢਿਆਂ ਦਾ, ਵੀ ਕਦੇ ਤੇਜ਼ ਧੁੱਪ ਹੋਈ ਤਾਂ ਮੈਂ ਫੇਰ ਹੀ ਲਗਾਊਂਗੀ। ਉਹ ਆਪਾਂ ਘੋਲ ਕਰ ਲੈਂਦੇ ਹਾਂ ਮੈਂ ਧੁੱਪ ਲਗਵਾਉਣ ਦੀ ਵੀ ਚਲੋ ਹੁਣ ਕੌਣ ਚਾਦਰਾਂ ਚੱਕੂ ਵਿਛਾਊ। ਜਿਸ ਦਿਨ ਚਾਦਰ ਚੇਂਜ ਹੁੰਦੀ ਉਸ ਦਿਨ ਦੇਖੂੰ, ਕਦੇ ਫਿਰ ਧੁੱਪ ਵਧੀਆ ਹੋਈ, ਜਿਸ ਦਿਨ ਨੈਕਸਟ ਟਾਈਮ ਬੈੱਡਸ਼ੀਟ ਚੇਂਜ ਕਰੀ ਉਦੋਂ ਧੁੱਪ ਲਗਵਾ ਦੂੰ, ਨਾਲ ਗੱਦਿਆਂ ਦੇ ਕਵਰ ਵਾਸ਼ ਹੋ ਜਾਣਗੇ। ਮੈਨੂੰ ਲੱਗਦਾ ਮੈਂ ਲਾਸਟ ਦੀਵਾਲੀ 'ਤੇ ਵੀ ਗੱਦਿਆਂ ਦੇ ਕਵਰ ਵਾਸ਼ ਨਹੀਂ ਕੀਤੇ ਜੀ। ਗੱਦਿਆਂ ਦੇ ਕਵਰ ਵਾਸ਼ ਕਰਨੇ ਨਹੀਂ ਔਖੇ, ਚੜਾਉਣੇ ਬਹੁਤ ਔਖੇ ਨੇ। ਲਾਹੁਣੇ ਵੀ ਸੌਖੇ ਨੇ, ਪਰ ਚੜਾਉਣੇ ਬਹੁਤ ਔਖੇ ਹੋ ਜਾਂਦੇ ਨੇ। ਅਤੇ ਹੁਣ ਮੈਂ ਲੱਗ ਗਈ ਸੀ ਰੂਮ ਦੀ ਡਸਟਿੰਗ ਕਰਨ। ਮੈਂ ਕਿਹਾ ਡਸਟਿੰਗ ਕਰ ਲਾਂ। ਜਿਸ ਦਿਨ ਬੈੱਡਸ਼ੀਟ ਚੇਂਜ ਹੁੰਦੀ ਉਸ ਦਿਨ ਡਸਟਿੰਗ ਵੀ ਜ਼ਰੂਰ ਹੁੰਦੀ ਹੈ ਔਰ ਵਧੀਆ ਵੀ ਲੱਗਦਾ ਕਰਕੇ ਵੀ ਚਲੋ ਹੁਣ ਸਾਰਾ ਹੀ ਕਮਰਾ ਟੋਟਲੀ ਸਾਫ਼ ਹੋ ਗਿਆ। ਹੁਣ ਤਾਂ ਮੈਂ ਇੱਕ ਦਿਨ ਛੱਡ ਕੇ ਚਲੋ ਡਸਟਿੰਗ ਕਰਦੀ ਕਰਦੀ ਹੁੰਦੀ ਹਾਂ। ਚਾਹੇ ਅੱਜ ਕੱਲ੍ਹ ਮਿੱਟੀ ਘੱਟ ਆਉਂਦੀ ਹੈ, ਪਰ ਮੈਨੂੰ ਸਾਡੇ ਰੂਮ ਦਾ ਕੋਈ ਫਰਕ ਨਹੀਂ ਲੱਗਦਾ ਵੀ ਇੱਥੇ ਤਾਂ ਡਸਟ ਆਉਂਦੀ ਹੀ ਆਉਂਦੀ ਹੈ। ਪਤਾ ਨਹੀਂ ਪੱਖਾ ਚੱਲਦਾ, ਪਤਾ ਨਹੀਂ ਡੋਰ ਖੁੱਲ੍ਹਦਾ, ਪਤਾ ਨਹੀਂ ਯੂਜ਼ ਕਰਦਾ ਰੂਮ, ਕੀ ਗੱਲ, ਇੱਥੇ ਬਹੁਤ ਡਸਟ ਆਉਂਦੀ। ਹੋਰ ਰੂਮਸ 'ਚ ਘੱਟ ਹੁੰਦੀ ਹੈ, ਜਿਹੜੇ ਰੂਮ ਨਹੀਂ ਯੂਜ਼ ਕਰਦੇ ਉਹਨਾਂ 'ਚ ਘੱਟ ਹੁੰਦੀ ਹੈ, ਪਰ ਇੱਥੇ ਬਹੁਤ ਜ਼ਿਆਦਾ ਡਸਟ ਹੁੰਦੀ ਆ।
ਡਸਟਿੰਗ ਕਰਦੇ ਕਰਦੇ ਨਾ ਮੇਰਾ ਧਿਆਨ ਗਿਆ ਇੱਥੇ, ਅਤੇ ਆਹ ਦੇਖੋ ਇੱਥੇ ਲੱਗੇ ਪਏ ਨੇ ਜਾਲੇ, ਜੇ ਤੁਹਾਨੂੰ ਵੀ ਦਿਖਣਗੇ। ਆਹ ਦੇਖੋ ਇੱਥੇ ਨਾ ਆਹ ਵਾਲੇ ਕੋਰਨਰ 'ਚ ਲੱਗੇ ਪਏ ਨੇ ਜਾਲੇ। ਇਹੋ ਜਿਹੀ ਜਗ੍ਹਾ 'ਤੇ ਲੱਗਦੇ ਨੇ ਜਾਲੇ, ਕਈ ਵਾਰ ਨਾ ਆਪਣਾ ਧਿਆਨ ਵੀ ਨਹੀਂ ਜਾਂਦਾ ਹੈਗਾ, ਪਰ ਮੈਨੂੰ ਪਤਾ ਵੀ ਇੱਥੇ ਜਾਲੇ ਲੱਗਦੇ ਨੇ। ਹਫ਼ਤੇ ਤੋਂ ਮੈਂ ਇੱਕ ਵਾਰ ਜ਼ਰੂਰ ਸਾਫ਼ ਕਰਦੇ ਕਰਦੀ ਹਾਂ। ਦੇਖੋ ਕਿਵੇਂ ਜਾਲੇ ਲੱਗੇ ਪਏ ਨੇ ਨਾ। ਅਸੀਂ ਉੱਧਰ ਦੂਜੇ ਕੋਰਨਰ 'ਤੇ ਹੋਣੇ ਪੱਕਾ। ਹਾਂ, ਇੱਧਰ ਵੀ ਹੈਗੇ ਨੇ, ਆ ਦੇਖੋ ਇੱਧਰ ਵੀ ਜਾਲੇ ਬਣੇ ਪਏ ਨੇ। ਕਈ ਵਾਰ ਤਾਂ ਆਪਣੀ ਨਜ਼ਰ ਪੈ ਜਾਂਦੀ, ਕਈ ਵਾਰ ਆਪਣੀ ਸਫਾਈ ਕਰਦੇ ਨਾ ਇਹ ਚੀਜ਼ਾਂ 'ਤੇ ਨਜ਼ਰ ਪੈਂਦੀ ਨਹੀਂ, ਉਹ ਫਿਰ ਛੁੱਟ ਜਾਂਦੀ ਹੈ ਇਹ ਚੀਜ਼ ਸਾਫ਼ ਕਰਨੀ। ਮੇਰੀ ਵੀ ਕਈ ਵਾਰ ਨਿਗਾਹ ਪੈ ਜਾਏ ਤਾਂ ਮੈਂ ਕਰਦਾ ਨਹੀਂ, ਕਈ ਵਾਰ ਨਹੀਂ ਵੀ ਦਿਮਾਗ 'ਚ ਰਹਿੰਦਾ ਹੈਗਾ ਵੀ ਇੱਥੇ ਇੱਥੇ ਵੀ ਆਪਾਂ ਨਿਗਾਹ ਮਾਰਨੀ ਆ। ਆਹ ਦੇਖੋ ਜਾਲੇ, ਹੁਣ ਆਹ ਸਾਰੇ ਉੱਪਰ ਇੱਥੇ ਕੱਪੜਾ ਮਾਰੂੰਗੀ।
ਅਤੇ ਇੱਕ ਭੈਣ ਦਾ ਸਵਾਲ ਸੀ, ਕਹਿੰਦੇ ਮੈਂ ਤੁਹਾਡੇ ਬੈੱਡ ਦਾ ਸਕਰੀਨਸ਼ੋਟ ਲੈਣਾ ਸੀਗਾ। ਉਹਨੇ ਮੈਨੂੰ ਇੱਕ ਦੋ ਵਾਰ ਕਿਹਾ ਵੀ, ਮੈਂ ਭੁੱਲ ਜਾਂਦੀ ਕਿਉਂਕਿ ਜਦੋਂ ਬੈੱਡ ਸ਼ੀਟ ਵਿਛਾ ਦਿੰਦੇ ਫਿਰ ਉਦੋਂ ਮੇਰੇ ਯਾਦ ਨਹੀਂ ਰਹਿੰਦਾ। ਅੱਜ ਮੇਰੇ ਕੁਦਰਤੀ ਮੇਰੇ ਡਸਟਿੰਗ ਕਰਦੇ ਯਾਦ ਆ ਗਿਆ, ਮੈਂ ਕਿਹਾ ਚਲ ਸ਼ੇਅਰ ਕਰ ਦਿੰਦੀ ਹਾਂ ਇੰਨੀ ਕੁ ਮੈਂ ਕਲਿੱਪ ਉਹਨਾਂ ਵਾਸਤੇ। ਕਹਿੰਦੇ ਸੀ ਮੈਂ ਸਕਰੀਨਸ਼ੋਟ ਲੈਣਾ ਵੀ ਤੁਸੀਂ ਆਪਣਾ ਬੈੱਡ ਦਿਖਾਇਓ, ਅਤੇ ਤੁਸੀਂ ਸਕਰੀਨਸ਼ੋਟ ਲੈਣਾ ਤਾਂ ਤੁਸੀਂ ਲੈ ਸਕਦੇ ਹੋ। ਕੁਛ ਇਸ ਤਰ੍ਹਾਂ ਦਾ ਸਿੰਪਲ ਡਿਜ਼ਾਈਨ ਹੈ। ਅਤੇ ਹੁਣ ਮੈਂ ਵਿਛਾ ਰਹੀ ਹਾਂ ਉੱਪਰ ਵਾਲੀ ਬੈੱਡ ਸ਼ੀਟ। ਨੀਚੇ ਵਾਲੀ ਤਾਂ ਮੈਂ ਸੇਮ ਹੀ ਰੱਖਿਆ, ਪਰ ਉੱਪਰ ਵਾਲੀ ਚਲੋ ਚੇਂਜ ਕਰਨੀ ਸੀ। ਇਹ ਬੈੱਡ ਸ਼ੀਟ ਵੈਸੇ ਮੈਂ ਪਹਿਲਾਂ ਵੀ ਤੁਹਾਨੂੰ ਦੱਸ ਚੁੱਕੀ ਹਾਂ, ਪਰ ਜਿਹੜੇ ਕੁਛ ਭੈਣਾਂ ਨਵੀਆਂ ਜੁੜੀਆਂ ਨੇ, ਨਵੇਂ ਸਬਸਕ੍ਰਾਈਬਰ ਜੁੜੇ ਨੇ, ਉਹਨਾਂ ਦੀ ਜਾਣਕਾਰੀ ਲਈ ਵੀ ਦੱਸ ਦਿੰਦੀ ਹਾਂ ਵੀ ਇਹ ਬੈੱਡ ਸ਼ੀਟ ਮੈਂ ਰਜਾਈ ਦੇ ਕਵਰ ਤੋਂ ਬਣਾਈ ਹੋਈ ਹੈ। ਕਾਟਨ ਦੀ ਬੈੱਡ ਸ਼ੀਟ ਆ। ਜਿਵੇਂ ਪਹਿਲਾਂ ਕਾਟਨ ਦੇ ਰਜਾਈਆਂ ਦੇ ਕਵਰ ਚੱਲਦੇ ਸੀ ਨਾ, ਪਰ ਫਿਰ ਉਸ ਤੋਂ ਬਾਅਦ ਵੂਲਨ ਆਪਾਂ ਲੈਣ ਲੱਗ ਗਏ ਸੀਗੇ ਅਤੇ ਕਾਟਨ ਦੇ ਯੂਜ਼ ਕਰਦੇ ਹਾਂ ਤਾਂ ਕਵਰ ਰਜਾਈਆਂ ਦੇ ਬਹੁਤ ਠੰਡੇ ਲੱਗਦੇ ਨੇ ਸਰਦੀ ਵਿੱਚ। ਉਹ ਕਵਰ ਕਿਤੇ ਐਕਸਟਰਾ ਪਿਆ ਸੀ। ਜੋ ਚੀਜ਼ ਪਈ ਹੁੰਦੀ ਫਿਰ ਆਪਾਂ ਨੂੰ ਐਂ ਮਹਿਸੂਸ ਹੁੰਦਾ ਨਾ ਵੀ ਇਹ ਚੀਜ਼ ਪਈ ਵੀ ਹੈ, ਸੋਹਣੀ ਵੀ ਹੈ, ਪਰ ਇਹ ਵਰਤੋਂ 'ਚ ਨਹੀਂ ਆ ਰਹੀ ਹੈਗੀ, ਵੀ ਇਹਨੂੰ ਆਪਾਂ ਕਿਵੇਂ ਵਰਤੋਂ 'ਚ, ਕਿਵੇਂ ਯੂਜ਼ 'ਚ ਲੈ ਕੇ ਆਈਏ ਤਾਂ ਯੂਟੀਲਾਈਜ਼ ਕਿਵੇਂ ਕਰੀਏ। ਫਿਰ ਮੈਂ ਥੋੜ੍ਹਾ ਜਿਹਾ ਦਿਮਾਗ ਲੜਾਇਆ ਵੀ ਇਹਦਾ ਕੀ ਬਣ ਸਕਦਾ। ਫਿਰ ਮੈਂ ਸਾਰਾ ਕਵਰ ਰਜਾਈ ਦਾ ਉਧੇੜ ਕੇ ਅਤੇ ਉਹਨੂੰ ਉਹਦੀ ਇਸ ਤਰ੍ਹਾਂ ਬੈੱਡ ਸ਼ੀਟ ਬਣਾ ਲਈ ਅਤੇ ਉੱਪਰ ਪਿੱਲੋ ਕਵਰ ਚਲੋ ਮਿਲ ਹੀ ਜਾਂਦੇ ਨੇ ਮੈਚਿੰਗ ਬਾਜ਼ਾਰ ਵਿੱਚ, ਜਿਵੇਂ ਕੁਛ ਨਾ ਕੁਛ ਮੈਚ ਹੋ ਹੀ ਜਾਂਦਾ ਹੁੰਦਾ। ਅਤੇ ਹੁਣ ਮੈਨੂੰ ਵਧੀਆ ਲੱਗਦਾ ਕਿ ਰਜਾਈ ਦਾ ਕਵਰ ਵੇਸਟ ਨਹੀਂ ਪਿਆ, ਅਤੇ ਕਿਉਂਕਿ ਸਟੱਫ ਵੀ ਕੋਟਨ ਦਾ ਬਹੁਤ ਸੋਹਣਾ ਅਤੇ ਆਪਣੇ ਬੈੱਡ ਸ਼ੀਟ ਵੀ ਬਣ ਗਈ ਅਤੇ ਆਪਾਂ ਇਹਨੂੰ ਯੂਸ ਵੀ ਕਰ ਰਹੇ ਹਾਂ, ਸੋਹਣੀ ਵੀ ਲੱਗਦੀ ਹੈ ਅਤੇ ਆਪਣੇ ਪੈਸੇ ਵੀ ਨਹੀਂ ਵੇਸਟ ਗਏ ਹੈਗੇ। ਅਤੇ ਉਸ ਤੋਂ ਬਾਅਦ ਹੋ ਗਿਆ ਸੀ ਮੇਰਾ ਬ੍ਰੇਕਫਾਸਟ ਦਾ ਟਾਈਮ। ਬ੍ਰੇਕਫਾਸਟ ਵਿੱਚ ਅੱਜ ਮੈਂ ਬਣਾਏ ਸੀ ਪਨੀਰ। ਪਨੀਰ ਦੇ ਵਿੱਚ ਸਬਜ਼ੀਆਂ ਪਾ ਲਈਆਂ, ਸਮ ਸਿੰਪਲ ਨਮਕ ਮਿਰਚ ਮਸਾਲੇ ਪਾ ਕੇ ਥੋੜ੍ਹੇ ਥੋੜ੍ਹੇ ਬ੍ਰੇਕਫਾਸਟ ਹੋ ਗਿਆ ਰੈਡੀ।
ਟਾਈਮ ਹੋ ਰਿਹਾ ਸਾਢੇ ਅੱਠ ਦਾ, ਸਾਢੇ ਅੱਠ ਹੋ ਗਏ ਤੇ ਇੱਧਰ ਮੈਂ ਕਰ ਰਹੀ ਆਪਣਾ ਬ੍ਰੇਕਫਾਸਟ। ਰੋਟੀ ਵੀ ਬਣਾਤੀ, ਫੁਲਕੇ ਬਣ ਚੁੱਕੇ ਨੇ, ਬਸ ਖਾਣਾ ਰਹਿ ਗਿਆ ਜਾਂ ਕਿਚਨ ਸਾਫ਼ ਕਰਨੀ ਰਹਿ ਗਈ। ਤੇ ਬਾਹਰ ਮੌਸਮ ਇਹੋ ਜਿਹਾ, ਇੱਕ ਟਾਈਮ ਬੱਦਲ ਹੋ ਜਾਂਦਾ, ਇੱਕ ਟਾਈਮ ਧੁੱਪ ਆ ਜਾਂਦੀ, ਕੱਪੜੇ ਹਾਲੇ ਕੁਛ ਵੀ ਨਹੀਂ ਸੁੱਕੇ। ਨਹੀਂ ਤਾਂ ਧੁੱਪ ਚੜਿਆ ਵੀ ਨਾ ਵਧੀਆ ਸਵੇਰੇ ਤੇ ਇਸ ਵੇਲੇ ਨੂੰ ਕੱਪੜੇ ਸੁੱਕ ਜਾਂਦੇ ਨੇ, ਪਰ ਚਲੋ ਕੋਈ ਗੱਲ ਨਹੀਂ, ਥੋੜ੍ਹਾ ਲੇਟ ਸੁੱਕ ਜਾਣਗੇ। ਤੇ ਹੁਣ ਕਰ ਲਈਏ ਬ੍ਰੇਕਫਾਸਟ। ਭੁੱਖ ਬਹੁਤ ਲੱਗੀ ਪਈ ਸੀ ਅੱਜ ਸੁਬਾਹ, ਥੋੜ੍ਹਾ ਮੈਂ ਜਲਦੀ ਉੱਠੀ ਸੀ, ਪੰਜ ਵਜੇ ਉੱਠ ਖੜ੍ਹੀ ਸੀਗੀ। ਜਿਸ ਦਿਨ ਜਲਦੀ ਉੱਠੀ ਨਾ ਭੁੱਖ ਵੀ ਜਲਦੀ ਲੱਗਦੀ, ਫਿਰ ਉਸ ਦਿਨ ਮੇਰੀ ਕੋਸ਼ਿਸ਼ ਹੁੰਦੀ ਮੈਂ ਆਪਣਾ ਬ੍ਰੇਕਫਾਸਟ ਜਲਦੀ ਕਰ ਲਾਂ। ਜ਼ਰੂਰੀ ਨਹੀਂ ਵੀ ਨੌ ਵਜੇ ਕਰਨਾ, ਫਿਰ ਉਸ ਦਿਨ ਮੈਂ ਜਲਦੀ ਕਰ ਲੈਂਦੀ। ਜਿਸ ਦਿਨ ਜਲਦੀ ਉੱਠੀ, ਭੁੱਖ ਜਲਦੀ ਲੱਗਦੀ, ਭੁੱਖ ਦੇ ਅਕੋਰਡਿੰਗ ਮੈਂ ਆਪਣਾ ਬ੍ਰੇਕਫਾਸਟ ਕਰਦੀ ਹੁੰਦੀ ਹਾਂ। ਜੇ ਜਲਦੀ ਭੁੱਖ ਲੱਗਿਆ ਹੋਵੇ ਥੋੜ੍ਹਾ ਜਲਦੀ ਕਰ ਲੈਂਦੀ ਹਾਂ।
ਟਾਈਮ ਜਿਹੜਾ ਹੁਣ ਹੋ ਗਿਆ ਦਸ ਵਜੇ ਦਾ, ਦਸ ਵੱਜ ਚੁੱਕੇ ਨੇ ਤੇ ਮੇਰੇ ਸਾਰੇ ਕੰਮ ਹੋ ਗਏ ਡਨ, ਨਹਾ ਵੀ ਲਈ। ਹੁਣ ਮੈਂ ਤੁਹਾਡੇ ਨਾਲ ਥੋੜ੍ਹੀ ਜਿਹੀ ਆਪਣੀ ਸ਼ਾਪਿੰਗ ਸ਼ੇਅਰ ਕਰਨੀ ਸੀ। ਮੈਂ ਦੋ ਤਿੰਨ ਚੀਜ਼ਾਂ ਖਰੀਦੀਆਂ ਸੀ, ਮੈਂ ਕਿਹਾ ਚਲੋ ਤੁਹਾਡੇ ਨਾਲ ਸ਼ੇਅਰ ਕਰ ਲਾਂ, ਕਿਉਂਕਿ ਅਕਸਰ ਆਪਣੇ ਲੇਡੀਜ਼ ਤੇ ਯੂਜ਼ ਕਰਨ ਵਾਲੀਆਂ ਚੀਜ਼ਾਂ ਨੇ ਜੋ ਆਪਾਂ ਘਰੇ ਆਪਾਂ ਨੂੰ ਚਾਹੀਦੀਆਂ ਹੁੰਦੀਆਂ ਨੇ, ਤੇ ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰ ਰਹੀ ਹਾਂ। ਇਹ ਅਸੀਂ ਮਿਸਟਰ ਡੀ I Y store 'ਚੋਂ ਖਰੀਦੀਆਂ ਨੇ। ਕੱਲ੍ਹ ਕਿਤੇ ਅਸੀਂ ਗਏ ਸੀ ਵੈਸੇ ਕੰਮ, ਉਹ ਨਾਲ ਹੀ ਸਟੋਰ ਸੀਗਾ, ਪਰ ਮੈਂ ਕਿ ਮੈਂ ਵਿਜ਼ਿਟ ਕਰ ਲਿਆ ਸਟੋਰ, ਮੈਂ ਕਿਹਾ ਚਲੋ ਗੇੜਾ ਕੱਢ ਆਉਂਦੇ ਆ, ਪਰ ਉੱਥੇ ਨਾ ਬਹੁਤ ਅੱਛੇ ਅੱਛੇ ਪ੍ਰੋਡਕਟ ਸੀਗੇ ਤੇ ਕਲੀਅਰੈਂਸ ਸੇਲ ਵੀ ਲੱਗੀ ਪਈ ਸੀ, ਕਿਉਂਕਿ ਦੀਵਾਲੀ ਕਰਕੇ ਉਹਨਾਂ ਨੇ ਨਵੇਂ ਪ੍ਰੋਡਕਟ, ਨਵੀਆਂ ਚੀਜ਼ਾਂ, ਨਵਾਂ ਸਮਾਨ ਲੈ ਕੇ ਆਉਣਾ ਸੀਗਾ ਤੇ ਕਲੀਅਰੈਂਸ ਸੇਲ ਬਹੁਤ ਲੱਗੀ ਪਈ ਸੀ। ਪਰ ਮੈਨੂੰ ਇਹ ਚੀਜ਼ਾਂ ਵੈਸੇ ਹੀ ਬਹੁਤ ਅੱਛੇ ਪ੍ਰਾਈਸ ਤੇ ਮਿਲ ਗਈਆਂ। ਸੇਲ 'ਚ ਤਾਂ ਮੈਂ ਨਹੀਂ ਖਰੀਦੀ ਕੋਈ ਵੀ ਚੀਜ਼। ਆਰਗੇਨਾਈਜ਼ਰ ਬਹੁਤ ਲੱਗੇ ਪਏ ਸੀ ਸੇਲ ਵਿੱਚ, ਪਰ ਮੈਂ ਕੋਈ ਐ ਮੱਥ ਕੇ ਨਹੀਂ ਗਈ ਸੀ ਵੀ ਮੈਨੂੰ ਕੋਈ ਆਰਗੇਨਾਈਜ਼ਰ ਚਾਹੀਦਾ ਨਾ। ਜਦ ਤੱਕ ਤੁਹਾਡੇ ਦਿਮਾਗ ਵਿੱਚ ਨਾ ਹੋਵੇ ਵੀ ਤੁਸੀਂ ਇਹ ਚੀਜ਼ ਕਿੱਥੇ ਯੂਜ਼ ਕਰਨੀ ਆ, ਕਿਹੜੇ ਸਮਾਨ ਲਈ ਯੂਜ਼ ਕਰਨੀ ਆ, ਉਹਨੂੰ ਫਿਰ ਖਰੀਦਣਾ ਔਖਾ ਹੋ ਜਾਂਦਾ। ਇਸ ਕਰਕੇ ਮੈਂ ਇਹੋ ਜਿਹੀ ਚੀਜ਼ ਤੋਂ ਕੋਈ ਨਹੀਂ ਖਰੀਦੀ ਵੀ ਸੇਲ ਲੱਗੀ ਪਈ ਹੈ ਲੈ ਲਓ। ਜੋ ਚੀਜ਼ ਮੈਨੂੰ ਚਾਹੀਦੀ ਸੀ ਮੈਂ ਉਹ ਲਈ ਆ। ਇੱਕ ਤਾਂ ਮੈਂ ਲਏ ਤਿੰਨ ਇਹ ਵਾਇਰ ਬਰਸ਼, ਜਿਹੜੇ ਮੈਂ ਤੁਹਾਨੂੰ ਤੁਹਾਡੇ ਨਾਲ ਸ਼ੇਅਰ ਕਰਦੀ ਹੁੰਦੀ ਆ ਵੀ ਇਹ ਤਾਰਾਂ ਵਾਲੇ ਬਰਸ਼ ਹੁੰਦੇ ਨੇ। ਇੱਕ ਤਾਂ ਬਹੁਤ ਸੌਫਟ ਆ, ਨਾਇਲਨ ਹੁੰਦਾ, ਇੱਕ ਚ ਸਟੀਲ ਦੀਆਂ ਤਾਰਾਂ ਨੇ, ਸਟੇਨਲੈਸ ਸਟੀਲ, ਇੱਕ ਚ ਕਾਪਰ ਦੀਆਂ ਤਾਰਾਂ ਨੇ। ਇਹ ਸੌਫਟ ਹੈ, ਉਸ ਤੋਂ ਵੀ ਹਾਰਡ ਹੈ, ਉਸ ਤੋਂ ਵੀ ਹਾਰਡ ਹੈ। ਜਿਵੇਂ ਆਪਾਂ ਗੈਸ ਸਟੋਵ ਦੇ ਬਰਨਰ, ਕੋਈ ਇਹੋ ਜਿਹੀ ਚੀਜ਼ ਜਿਹਤੇ ਆਪਾਂ ਨੂੰ ਬਹੁਤ ਹਾਰਡ ਸਖਤ ਬਰਸ਼ ਚਾਹੀਦਾ ਹੁੰਦਾ, ਉਹਨਾਂ ਵਾਸਤੇ ਹੁੰਦੇ। ਤਿੰਨ ਤਰ੍ਹਾਂ ਦੇ ਬਰਸ਼ ਇਹ ਹੁੰਦੇ ਨੇ, ਤਿੰਨਾਂ ਦੀ ਪੈਕਿੰਗ ਇਕੱਠੀ ਆਉਂਦੀ ਹੈ। ਇਹ ਆਨਲਾਈਨ ਵੀ ਮਿਲ ਜਾਂਦੇ ਨੇ ਤੁਹਾਨੂੰ, ਲੋਕਲ ਮਾਰਕੀਟ ਚੋਂ ਮਿਲ ਜਾਣਗੇ, ਈਵਨ ਭਾਂਡੇ ਵਾਲੀ ਦੁਕਾਨ ਵਾਲੇ ਵੀ ਰੱਖਣ ਲੱਗ ਗਏ ਹੁਣ ਤਾਂ ਇਹ, ਜੇ ਜਾਂ ਜਿਹਦੇ ਪਲਾਸਟਿਕ ਦਾ ਸਮਾਨ ਮਿਲਦਾ ਸ਼ਾਪ ਤੇ, ਉਹ ਤੋਂ ਮਿਲ ਜਾਂਦੇ ਨੇ। ਇਹ ਮੈਂ ਮਿਸਟਰ ਡੀਆਈਵਾਈ ਸਟੋਰ ਚੋਂ ਲਏ ਨੇ। ਇਹਦਾ ਪ੍ਰਾਈਸ ਹੈਗਾ ਛਿਆਸੀ ਰੁਪੀਸ। ਇਹ ਮੈਨੂੰ ਛਿਆਸੀ ਦੇ ਹੀ ਮਿਲੇ ਨੇ, ਤਿੰਨ ਦਾ ਹੀ ਸੈੱਟ ਆਉਂਦਾ ਹੁੰਦਾ ਇਹ। ਇਹ ਬਰਸ਼ ਬਹੁਤ ਕੰਮ ਦੇ ਹੁੰਦੇ ਨੇ, ਈਵਨ ਚਾਹ ਪਾਉਣੇ ਵੀ ਆਪਾਂ ਇਹਨਾਂ ਸਾਫ਼ ਕਰ ਸਕਦੇ ਹੁੰਦੇ ਆ, ਬਹੁਤ ਕੰਮ ਦੇ ਹੁੰਦੇ ਨੇ। ਕੁੱਕਰ ਦੇ ਕਿਨਾਰੇ ਹੈ ਨਾ, ਨੀਚੇ ਬੇਸ ਜਿਹਾ ਬਣਿਆ ਹੁੰਦਾ, ਰਿੰਗ ਜੋ, ਉਹਦੇ ਆਲੇ ਦੁਆਲੇ ਗੰਦਗੀ ਜੀ ਟਾਈਮ ਨਾਲ ਹੌਲੀ ਹੌਲੀ ਜਮ੍ਹਾਂ ਹੋਣ ਲੱਗ ਜਾਂਦੀ ਆ ਤੇ ਕੋਈ ਟਾਈਮ ਵੀ ਲੱਗਦਾ ਨਾ ਸਫਾਈ ਕਰਨ 'ਚ। ਤਾਂ ਆਪਣੇ ਨਹੁੰ ਜਿਹੜੇ ਹੁੰਦੇ ਸਟੀਲ ਵੂਲ ਆ, ਉਹ ਵੀ ਨਹੀਂ ਘਸਦੇ, ਕਈ ਵਾਰ ਆਪਾਂ ਬਹੁਤ ਰਗੜਦੇ ਹਾਂ, ਨਹੁੰ ਘਸ ਜਾਂਦੇ ਨੇ। ਇਹ ਬਰਸ਼ ਹੈਂਡਲ ਵਾਲੇ ਬਹੁਤ ਵਧੀਆ ਰਹਿੰਦੇ ਨੇ ਸਫਾਈ ਕਰਨ ਵਿੱਚ। ਸੋ ਇੱਕ ਮੈਂ ਲੈ ਕੇ ਆਈ, ਕਿਉਂਕਿ ਹੁਣ ਦੀਵਾਲੀ ਦੀਆਂ ਸਫਾਈਆਂ ਚੱਲਣਗੀਆਂ, ਕਿਤੇ ਨਾ ਕਿਤੇ ਲੋੜ ਪਊਗੀ ਇਹਨਾਂ ਦੀ। ਵੈਸੇ ਮੇਰੇ ਕੋਲ ਪਹਿਲਾਂ ਹੈਗੇ ਨੇ, ਪਰ ਉਹਨਾਂ ਦੇ ਦੰਦੇ ਜੇ ਭੁਰ ਗਏ, ਇਸ ਕਰਕੇ ਮੈਂ ਕਿਹਾ ਨਵੇਂ ਹੁਣ ਮੈਨੂੰ ਲੈਣੇ ਪੈਣਗੇ। ਇੱਕ ਮੈਂ ਆਹ ਲੈ ਲਈ ਤੇ ਇੱਕ ਮੈਂ ਲਿਆ ਸਟੋਰੇਜ ਬਾਕਸ। ਇਹ ਇਹ ਮਿਲਿਆ ਡਿਸਕਾਊਂਟ ਤੇ। ਵੈਸੇ ਇਹਦਾ ਪ੍ਰਾਈਸ ਸੀ ਇੱਕ ਸੌ ਨੌਂ, ਪਰ ਮੈਨੂੰ ਇਹ ਮਿਲਿਆ ਸੱਤਰ ਰੁਪੀਸ ਦਾ, ਸੱਤਰ ਰੁਪਏ ਦਾ ਮਿਲਿਆ। ਹਾਂ, ਇਹਦਾ ਸਟੋਰੇਜ ਬਾਕਸ ਆ, ਡੂੰਘਾ ਵਿੱਚੋਂ, ਜਿਵੇਂ ਵਿੱਚ ਆਪਾਂ ਆਪਣੇ ਇਹ 'ਚ ਕਲਚਰ, ਰਬਰ ਬੈਂਡਸ, ਕੋਈ ਹੇਅਰ ਪਿਨ ਸਟੋਰ ਕਰਨੇ, ਕੋਈ ਜੁਐਲਰੀ, ਬੈਂਗਲਸ, ਕੁਝ ਵੀ ਆਪਾਂ ਰੱਖ ਸਕਦੇ ਆ। ਬਹੁਤ ਹੀ ਸਪੇਸ਼ੀਅਸ ਆ, ਜਗ੍ਹਾ ਬਹੁਤ ਹੈ ਇਹਦੇ ਵਿੱਚ, ਡੂੰਘਾ ਹੈਗਾ ਵਿੱਚੋਂ। ਕਿਚਨ 'ਚ ਵੀ ਯੂਜ਼ ਕਰ ਸਕਦੇ ਆ ਆਪਾਂ। ਛੋਟੇ ਮੋਟੇ ਪਾਊਚ ਹੁੰਦੇ ਨੇ ਆਪਣੇ ਕੋਲ, ਸੌਸ ਵਾਲੇ, ਕਾਫੀ ਵਾਲੇ, ਗ੍ਰੀਨ ਟੀ ਵਾਲੇ, ਉਵੇਂ ਵੀ ਆਪਾਂ ਯੂਜ਼ ਕਰ ਸਕਦੇ ਆ। ਇਹ ਮੈਂ ਬਾਅਦ 'ਚ ਘਰੇ ਆ ਕੇ ਪਛਤਾਈ, ਮੈਂ ਕਿਹਾ ਮੈਂ ਇੱਕ ਦੋ ਹੋਰ ਲੈ ਲੈ ਲੈਣੀ ਸੀ ਇਹ ਜਿਹੇ, ਪਰ ਇੱਕਦਮ ਆਪਾਂ ਮੌਕੇ ਤੇ ਨਹੀਂ ਦਿਮਾਗ ਵਿੱਚ ਆਉਂਦੀ ਹੈ ਨਾ ਮੈਨੂੰ ਕਿਵੇਂ ਯੂਜ਼ ਕਰਨਾ। ਇੱਕ ਵਾਰ ਮੈਂ ਇੱਕ ਲਿਆਈ, ਇਹ ਮਿਲਿਆ ਸੱਤਰ ਰੁਪੀਸ ਦਾ। ਇਹ 'ਚ ਕਲਰ ਆਪਸ਼ਨਸ ਵੀ ਹੋਰ ਹੈਗੀਆਂ, ਪਰ ਮੈਨੂੰ ਇਹ ਠੀਕ ਲੱਗਿਆ। ਮੇਰੇ ਕੋਲ ਇਹਦੇ ਨਾਲ ਦੇ ਪਹਿਲਾਂ ਆਰਗੇਨਾਈਜ਼ਰ ਲੱਗੇ ਹੋਏ ਨੇ ਡਰੈਸਿੰਗ ਟੇਬਲ, ਤਾਂ ਕਰਕੇ ਮੈਂ ਆਹ ਵਾਲਾ ਕਲਰ ਚੂਜ਼ ਕਰਿਆ। ਤੇ ਤੀਸਰੀ ਚੀਜ਼ ਜਿਹੜੀ ਮੈਂ ਲਿਆ, ਬਾਸਕਟ। ਇਹ ਬਾਸਕਟ ਦੇਖਣ ਤੋਂ ਤੁਹਾਨੂੰ ਐਂ ਲੱਗਦਾ ਆਮ ਟੋਕਰੀ ਹੈ, ਸਿਲੀਕੋਨ ਮਟੀਰੀਅਲ ਦੀ ਹੈ, ਪਲਾਸਟਿਕ ਵੀ ਨਹੀਂ ਹੈਗੀ, ਸਿਲੀਕੋਨ ਹੁੰਦਾ ਨਾ ਉਹ ਆ। ਇਹ ਫੋਲਡੇਬਲ ਆ, ਕੋਲੈਪਸੀਬਲ ਆ। ਆਹ ਦੇਖੋ, ਇਹ ਤਾਂ ਇਕੱਠੀ ਹੋ ਗਈ। ਜੇ ਨਹੀਂ ਯੂਜ਼ ਕਰਨੀ ਤੁਸੀਂ ਤਾਂ ਇਕੱਠੀ ਕਰਕੇ ਇਹਨੂੰ ਇੱਕ ਜਗ੍ਹਾ ਤੇ ਰੱਖ ਦਿਓ, ਬੜੀ ਸਲਿਮ ਜਿਹੀ ਜਗ੍ਹਾ ਤੇ ਇਹਦਾ ਆ ਜਾਊਗੀ। ਈਵਨ ਬੱਚੇ ਜਿਹੜੇ ਪੀਜੀ 'ਚ, ਹੋਸਟਲ 'ਚ ਰਹਿੰਦੇ ਨੇ, ਉਹ ਵੀ ਯੂਜ਼ ਕਰ ਸਕਦੇ ਨੇ। ਕੋਈ ਫਰੂਟ ਵਗੈਰਾ ਰੱਖਣਾ ਉਹਨਾਂ ਨੇ ਤਾਂ ਇਹਦੇ ਵਿੱਚ ਰੱਖ ਸਕਦੇ ਨੇ, ਨਹੀਂ ਯੂਜ਼ ਕਰਨੀ ਤਾਂ ਇਕੱਠੀ ਕਰਕੇ ਇੱਕ ਜਗ੍ਹਾ ਰੱਖ ਦਿਓ। ਤੇ ਆਵਾਜ਼ ਵੀ ਨਹੀਂ ਕਰਦੀ। ਸ਼ੈਲਫ ਤੇ ਕਈ ਵਾਰ ਭਾਂਡਾ ਆਪਾਂ ਚਿੜ ਚਿੜ ਜੀ ਕਰਦੇ ਹਾਂ ਖਿੱਚਦੇ, ਆਵਾਜ਼ ਵੀ ਨਹੀਂ ਕਰਦੀ। ਤੇ ਇਸ ਤਰ੍ਹਾਂ ਇਹਨੂੰ ਤੁਸੀਂ ਖੋਲ ਲਓ, ਖੋਲ ਕੇ ਇਹ ਬਾਸਕਟ ਬਣ ਜਾਂਦੀ ਆ। ਤੇ ਇਹਦਾ ਪ੍ਰਾਈਸ, ਇਹਦਾ ਜਿੰਨਾ ਹੈਗਾ ਸੀ ਪ੍ਰਾਈਸ ਆਨਲਾਈਨ ਲੱਗਿਆ ਮੈਨੂੰ ਲੱਗਦਾ ਇੱਕ ਸੌ ਤੀਹ ਸ਼ਾਇਦ।
ਹਾਂ, ਨਹੀਂ, ਵੈਸੇ ਪ੍ਰਾਈਸ ਤਾਂ ਇਹਦਾ ਜ਼ਿਆਦਾ ਆ, ਤਿੰਨ ਸਾਢੇ ਤਿੰਨ ਸੌ, ਪਤਾ ਨਹੀਂ ਤਿੰਨ ਸੌ ਅੱਸੀ ਕੁਛ ਆਇਆ। ਮੈਨੂੰ ਆ ਦੂਸਰੀ ਐਨਕ ਨਾਲ ਦਿਖ ਨਹੀਂ ਰਿਹਾ। ਵੈਸੇ ਮੈਨੂੰ ਇੱਕ ਸੌ ਤੀਹ ਦੀ ਲੱਗੀ ਆ ਇਹ, ਇੱਕ ਸੌ ਤੀਹ ਦੀ, ਇੱਕ ਸੌ ਤੀਹ ਰੁਪਏ ਦੀ ਲੱਗੀ ਆ ਵਾਲੀ ਬਾਸਕਟ। ਮੈਨੂੰ ਵਧੀਆ ਲੱਗੀ ਆਹ ਚੀਜ਼, ਮੈਨੂੰ ਵਧੀਆ ਲੱਗੀ ਵੀ ਫੋਲਡੇਬਲ ਆ, ਤਾਂ ਮੈਂ ਲਈ ਹੈ। ਜਿਵੇਂ ਹੁਣ ਸਰਦੀਆਂ ਵਿੱਚ ਪਾਲਕ ਮੇਥੇ ਹੁੰਦੇ ਨੇ ਤੇ ਡੂੰਗੀ ਵੀ ਹੈਗੀ ਹੈ ਵੀ ਤੁਸੀਂ ਧੋ ਕੇ ਇਹਦੇ ਵਿੱਚ ਰੱਖ ਦਿਓ। ਨੀਚੇ ਦੇਖੋ ਹੋਲਸ ਵੀ ਹੈਗੀ ਨਾ, ਵੱਡੀਆਂ ਹੋਲਸ ਵੀ ਨੇ, ਪਾਣੀ ਨਿਕਲਣਾ ਹੀ ਨਹੀਂ ਹੈਗਾ, ਪਾਣੀ ਨਹੀਂ ਨਿਕਲੂਗਾ, ਪਾਣੀ ਨਿਕਲੂਗਾ। ਜਿਹੜੀ ਮੈਂ ਸਿਰਫ ਇਹ ਤਾਂ ਕਰਕੇ ਲਈ ਹੈ, ਕੋਲੈਪਸੀਬਲ, ਇਹਨੂੰ ਆਪਾਂ ਫੋਲਡ ਕਰਕੇ ਵੀ ਰੱਖ ਸਕਦੇ ਹਾਂ ਤੇ ਯੂਜ਼ ਕਰਨ ਕਰਨੀ ਆ ਤਾਂ ਖੋਲ ਲਓ। ਆ ਦੇਖੋ, ਤੇ ਆਪਣੇ ਜਿਹੜੇ ਹੁੰਦਾ ਕਿਚਨ ਦਾ ਗ੍ਰੇਨਾਈਟ ਮਾਰਬਲ ਜੋ ਵੀ ਆਪਾਂ ਲਗਾਇਆ ਹੁੰਦਾ, ਉਹ ਤੇ ਸਕ੍ਰੈਚਸ ਵੀ ਨਹੀਂ ਪਾਉਂਦੀ। ਏਦਾਂ ਚੀਜ਼ ਪਈ ਹੋ, ਆਪਾਂ ਖਿੱਚਾਂਗੇ, ਸਕ੍ਰੈਚਸ ਪੈਣ ਦਾ ਡਰ ਵੀ ਨਹੀਂ ਹੈਗਾ। ਆਹ ਤਿੰਨ ਚੀਜ਼ਾਂ ਮੈਂ ਖਰੀਦੀਆਂ ਨੇ, ਮੈਂ ਕਿਹਾ ਤੁਹਾਡੇ ਨਾਲ ਸ਼ੇਅਰ ਕਰ ਲਾਂ because ਘਰੇ ਕੰਮ ਆਉਂਦੀਆਂ ਰਹਿੰਦੀਆਂ ਨੇ। ਸੋ ਇਹ ਸੀ ਜੀ ਮੇਰੀ ਅੱਜ ਦੀ ਵੀਡੀਓ। ਵੀਡੀਓ ਦੇਖਣ ਨੂੰ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।